Amritsar ਜ਼ਿਲ੍ਹੇ ਦੀ ਦਾਣਾ ਮੰਡੀ ਭਗਤਾਂਵਾਲਾ ਵਿਖੇ ਕਰਵਾਏ ਗਏ ਜ਼ਿਲ੍ਹਾ ਪੱਧਰੀ ਚੋਣ ਇਜਲਾਸ ਦੌਰਾਨ ਆੜਤੀ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਨਰਿੰਦਰ ਬਹਿਲ ਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਜ਼ਿਲ੍ਹਾ ਪ੍ਰਧਾਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਅੱਜ ਸਰਦਾਰ ਅਮਨਦੀਪ ਸਿੰਘ ਛੀਨਾ ਜੀ, ਜਿਹੜੇ ਪਿਛਲੇ ਦਿਨੀ ਬਹੁਤ ਭਾਰੀ ਵੋਟਾਂ ਦੇ ਬਹੁਮਤ ਨਾਲ ਜਿੱਤ ਕੇ ਅੱਜ ਉਹਨਾਂ ਨੇ ਆਪਣੀ ਟੀਮ ਅਨਾਉਂਸ ਕੀਤੀ ਹੈ, ਉਸ ਦੇ ਸਬੰਧ ਵਿੱਚ ਅੱਜ ਉਹਨਾਂ ਨੂੰ ਮੈਂ ਵਧਾਈ ਦੇਣ ਵੀ ਆਇਆ ਸਾਂ ਤੇ ਕੁਝ ਜੋ ਸਾਡੀਆਂ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀਆਂ ਪਿਛਲੇ ਸਮੇਂ ਦੇ ਵਿੱਚ ਕੁਨੂਨਤਾਈਆਂ ਰਹੀਆਂ, ਉਹਦੇ ਸਬੰਧ ਵਿੱਚ ਮੈਂ ਸਾਰਿਆਂ ਦੇ ਸਨਮੁਖ ਆਪਣਾ ਵਿਚਾਰ ਰੱਖਣਾ ਚਾਹੁੰਦਾ ਹਾਂ। ਇਹਦੇ ਨਾਲ ਹੀ ਸਾਡਾ ਪਿਛਲੇ ਕਰੀਬ ਦੋ ਸਾਲ ਤੋਂ ਇਹ ਅਮਨਦੀਪ ਸਿੰਘ ਛੀਨਾ ਜੀ ਆਰਜੀ ਤੌਰ ਤੇ ਜ਼ਿਲ੍ਹਾ Amritsar ਨੂੰ ਵੇਖ ਰਹੇ ਸੀ, ਜਦ ਕਿ ਪੰਜਾਬ ਦੀ ਬਾਡੀ ਨੂੰ ਜ਼ਿਲ੍ਹਾ ਪ੍ਰਧਾਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਮੈਂ ਹਰੇਕ ਮੰਡੀ ਦੇ ਵਿੱਚ ਅਪਰੋਚ ਨਹੀਂ ਕਰ ਸਕਦਾ, ਹਰੇਕ ਮੰਡੀ ਨੂੰ ਮੈਂ ਕਿਸੇ ਤਰ੍ਹਾਂ ਦੀ ਸੂਚਨਾ ਨਹੀਂ ਦੇ ਸਕਦਾ। ਇਸ ਕਰਕੇ ਇਹ ਜਿਹੜੀ ਘਾਟ ਸੀਗੀ ਉਹਨੂੰ ਪੂਰਾ ਕਰਨ ਵਾਸਤੇ ਅੱਜ ਅਸੀਂ Amritsar ਜ਼ਿਲ੍ਹੇ ਦੀਆਂ ਜਿਹੜੀਆਂ ਮੰਡੀਆਂ ਦੇ ਪ੍ਰਧਾਨ ਸਾਹਿਬਾਨ ਸਨ, ਉੱਥੋਂ ਦੇ ਆੜ੍ਹਤੀਆਂ ਵੱਲੋਂ ਚੁਣੇ ਗਏ, ਉਹਨਾਂ ਨੂੰ ਅੱਜ ਸੱਦਾ ਦਿੱਤਾ ਸੀ ਅਮਨਦੀਪ ਸਿੰਘ ਛੀਨਾ ਜੀ ਨੇ। ਉਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਤੇ ਅੱਜ ਉਹਨਾਂ ਦੀ ਰਾਏ ਦੇ ਨਾਲ ਸ਼੍ਰੀ ਨਰਿੰਦਰ ਬਹਿਲ ਜੀ, ਜੋ ਕਿ ਪਹਿਲਾਂ ਤਕਰੀਬਨ ਛੇ ਸਾਲ ਇਸ ਭਗਤਾਂ ਵਾਲਾ ਮੰਡੀ ਦੇ ਬਤੌਰ ਪ੍ਰਧਾਨ ਬੜੀ ਜੁਰਤ ਨਾਲ ਪ੍ਰਧਾਨਗੀ ਕਰ ਚੁੱਕੇ ਹੈ। ਬਹੁਤ ਇਹਨਾਂ ਨੇ, ਮੈਨੂੰ ਯਾਦ ਹੈ ਕਿਉਂਕਿ ਮੈਂ ਇਹਨਾਂ ਦੇ ਨਾਲ ਰਿਹਾ, ਲੋਕਾਂ ਦੇ ਡੁੱਬੇ ਪੈਸੇ ਕਢਵਾਏ ਆ, ਬਹੁਤ ਲੜਾਈ ਲੜੀ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਆੜ੍ਹਤੀਆਂ ਵਾਸਤੇ, ਇੱਥੋਂ ਦੀ ਮੰਡੀ ਵਾਸਤੇ। ਤੇ ਅੱਜ ਉਹਨਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਆੜ੍ਹਤੀਆਂ ਦੇ ਪ੍ਰਧਾਨਾਂ ਦੇ ਸਹਿਯੋਗ ਦੇ ਨਾਲ ਚੁਣ ਕੇ ਚੱਲੇ ਆ ਤੇ ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਅੱਜ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਇਹਨਾਂ ਦੀ ਜ਼ਿੰਮੇਵਾਰੀ ਜ਼ਿੰਮੇਵਾਰੀ ਦੇ ਅਹਿਸਾਸ ਕਰਾਇਆ, ਕਿਉਂਕਿ ਸਰਕਾਰਾਂ ਵਪਾਰੀ ਦੀ ਕੋਈ ਕਦਰ ਨਹੀਂ ਕਰਦੀਆਂ।
ਜੋ ਵੀ ਟੈਕਸ ਹੈ ਉਹ ਵਪਾਰੀ ਦਿੰਦਾ। ਹਰ ਤਰ੍ਹਾਂ ਦਾ ਸਹਿਯੋਗ ਜਿਹੜਾ ਕੋਈ ਸਰਕਾਰ ਕੋਈ ਹੋਵੇ, ਉਹ ਕਿਸੇ ਤਰ੍ਹਾਂ ਦੀ ਵੀ ਗੱਲ ਆਉਂਦੀ ਹੈ, ਜਾਂ ਸਮਾਜਿਕ ਹੋਵੇ ਚਾਹੇ ਧਾਰਮਿਕ ਹੋਵੇ, ਉਹਦੇ 'ਚ ਸਹਿਯੋਗ ਆਰਥਿਕ ਪੱਖੋਂ ਵੀ ਹਰ ਤਰ੍ਹਾਂ ਦੇ ਨਾਲ ਆੜ੍ਹਤੀਆ ਦਿੰਦਾ, ਲੇਕਿਨ ਉਹਦੀ ਕੋਈ ਸੁਣਵਾਈ ਖਾਸ ਕਰਕੇ ਕੇਂਦਰ ਸਰਕਾਰ ਵੱਲੋਂ ਪਿਛਲੇ ਸਮੇਂ ਤੋਂ ਇੱਕ ਧਾਰਨਾ ਬਣ ਗਈ ਹੈ ਕਿ ਆੜ੍ਹਤੀਆਂ ਨੂੰ ਆੜ੍ਹਤੀਆ ਸਿਸਟਮ ਖਤਮ ਕਰਨਾ ਹੈ। ਉਹਦੇ ਵਾਸਤੇ ਵੀ ਮੈਂ ਅੱਜ ਬੇਨਤੀ ਕੀਤੀ ਹੈ ਵੀ ਆਪਾਂ ਇੱਕ ਮੁੱਠਤਾ ਦਾ ਸਬੂਤ ਦਿੰਦੇ ਹੋਏ ਆਪਣੇ ਬੱਚੇ। ਹਾਂਜੀ, ਦੇਖੋ, ਕਿਸਾਨਾਂ ਦਾ ਸਹਿਯੋਗ ਅਸੀਂ ਪਹਿਲਾਂ ਵੀ ਦਿੱਤਾ। ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਪੰਜਾਬ ਦੇ ਆੜ੍ਹਤੀਆਂ ਨੇ ਪੂਰਾ ਹਰ ਮੰਡੀ ਦੇ ਵਿੱਚੋਂ ਬੱਸਾਂ ਭਰ ਕੇ ਅਸੀਂ ਗਏ ਆ, ਜਿਹਦਾ ਖਮਿਆਜਾ ਵੀ ਅਸੀਂ ਭੁਗਤਿਆ। ਪੰਜਾਬ ਦੇ ਪੰਜ ਆੜ੍ਹਤੀਆਂ ਦੇ ਇਨਕਮ ਟੈਕਸ ਦਾ ਰੇਡ ਕਰਾਇਆ ਗਵਰਨਮੈਂਟ ਆਫ ਇੰਡੀਆ ਨੇ, ਅਸੀਂ ਅਜੇ ਤੱਕ ਤਰੀਕਾ ਭੁਗਤ ਰਹੇ ਹਾਂ। ਪਰ ਜਦ ਤੱਕ ਕਿ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਇੱਕ ਹੋ ਕੇ ਲੜਾਈ ਦੀ ਸ਼ੁਰੂਆਤ ਨਹੀਂ ਕਰਦੀਆਂ ਤੇ ਸਾਨੂੰ ਉਹਦੇ 'ਚ ਸ਼ਾਮਲ ਹੋਣ ਦਾ ਸੱਦਾ ਨਹੀਂ ਦਿੰਦੀਆਂ, ਉਸ ਸਮੇਂ ਅਸੀਂ ਫੈਸਲਾ ਕਰਾਂਗੇ। ਅੱਜ ਇਹ ਜਿਹੜਾ ਚੱਲ ਰਿਹਾ ਅੰਦੋਲਨ ਕੱਲ੍ਹ ਦਾ, ਇਹ ਦੋ ਤਿੰਨ ਜਥੇਬੰਦੀਆਂ ਵੱਲੋਂ ਸ਼ੁਰੂਆਤ ਕੀਤੀ ਗਈ ਆ। ਨਾ ਸਾਨੂੰ ਉਹਨਾਂ ਵੱਲੋਂ ਸੱਦਾ ਆਇਆ, ਨਾ ਸਾਡਾ ਕੋਈ ਯੋਗਦਾਨ ਹੈ। ਜਦੋਂ ਸੱਦਾ ਆਏਗਾ ਫਿਰ ਜ਼ਰੂਰ ਯੋਗਦਾਨ ਪਾਵਾਂਗੇ।
ਦੇਖੋ ਜੀ, ਇਹ ਜਿਹੜੀ ਪ੍ਰਧਾਨਗੀ ਮਿਲੀ ਹੈ ਇਹ ਸਭ ਇਹ ਮੰਡੀ ਭਗਤਾਂ ਵਾਲੇ ਦੇ ਵੀਰਾਂ ਦੀ ਤੇ ਸਾਰੇ ਜ਼ਿਲ੍ਹੇ ਦੇ ਜਿਹੜੇ ਆੜ੍ਹਤੀ ਵੀਰਾਂ ਦੀ ਐਡੀ ਵੱਡੀ ਜਿਹੜੀ ਇਹਨਾਂ ਨੇ ਮੈਨੂੰ ਜਿੱਤ ਦਿੱਤੀ ਆ, ਮੈਂ ਇਹਨਾਂ ਦਾ ਸਦਾ ਹੀ ਰਿਣੀ ਰਹੂੰਗਾ। ਮੇਰੇ ਵੱਲੋਂ ਦਿਨ ਰਾਤ ਕੋਸ਼ਿਸ਼ ਹੋਊਗੀ ਵੀ ਇਹਨਾਂ ਭਰਾਵਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂ, ਕਾਰੋਬਾਰ ਇਹਨਾਂ ਦਾ ਬਿਹਤਰ ਚੱਲ ਸਕੇ। ਮੇਰੀ ਦਿਨ ਰਾਤ ਜਿਹੜੀ ਉਹੀ ਕੋਸ਼ਿਸ਼ ਹੋਊਗੀ।
ਹੋਰ ਕੀ ਨਵੇਂ ਉਲੀਕੇ ਜਿਹੜੇ ਕੀਤੇ ਜਾ ਰਹੇ ਨੇ?
ਦੋ ਤਿੰਨ ਮੁੱਦੇ ਜੀ ਉਹ ਜਿਹੜੇ ਹੁਣੇ ਮੈਂ ਤੁਹਾਡੇ ਅੱਗੇ ਰੱਖੇ ਆ, ਤੁਹਾਡੇ ਮੀਡੀਆ ਨੂੰ ਵੀ ਦੱਸ ਦੇਣਾ। ਇੱਕ ਦੇ ਵਿੱਚ ਸਾਨੂੰ ਆਉਂਦੀ ਆ ਸਮੱਸਿਆ ਦੀ ਲੋਡਿੰਗ, ਉਹਦੇ ਵਿੱਚ ਪੰਜਾਬ ਦੇ ਪ੍ਰਧਾਨ ਜੀ ਨਾਲ ਆਪਾਂ ਜ਼ਿਕਰ ਕੀਤਾ ਲਿਫਟਿੰਗ ਦੇ ਸੰਬੰਧ ਵਿੱਚ ਜਿਹੜੇ ਇਹਨਾਂ ਦੇ ਮਸਲੇ ਆਉਣਗੇ ਅਗਲੇ ਦਿਨ ਬੈਠ ਕੇ ਤੇ ਨਿਪਟਾਰਾ ਕੀਤਾ ਜਾਊਗਾ। ਇੱਕ ਸਾਡੀ ਮੰਡੀ ਦੇ ਵਿੱਚ ਜਿਹੜੀ ਰਾਈਸ ਮਿਲ ਵਾਲੇ ਆ ਉਹ ਦੋ ਦੋ ਤਿੰਨ ਤਿੰਨ ਜਣੇ ਪਰਚੇਜ ਕਰਦੇ ਆ, ਉਹ ਇੱਕ ਜਣਾ ਹੀ ਹੁਣ ਸਾਡੀ ਮੰਡੀ ਦੇ ਵਿੱਚ ਇੱਕ ਟਰੇਡਰ ਦੇ ਥਰੂ ਇੱਕ ਪਰਚੇਜ ਕਰੂਗਾ। ਜਿਸ ਤਰ੍ਹਾਂ ਵੀ ਸਾਡੀ ਮੰਡੀ ਬਿਹਤਰ ਚੱਲ ਸਕੂਗੀ, ਜਿਹੜੇ ਤਰੀਕੇ ਨਾਲ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਜੋ ਸੁਧਾਰ ਕਰਨ ਦੀ ਲੋੜ ਪਊਗੀ ਉਹ ਦਿਨ ਰਾਤ ਜਿਹੜੇ ਆ ਉਹ ਸੁਧਾਰ ਕਰਾਂਗੇ। ਤੇ ਮੈਂ ਆਪਣੇ ਵੱਲੋਂ ਤੁਹਾਡਾ ਮੀਡੀਆ ਦਾ ਵੀ ਤੇ ਸਾਡੇ ਪ੍ਰਧਾਨ ਜੀ ਦਾ ਤੇ ਸਾਰੇ ਆੜ੍ਹਤੀ ਵੀਰਾਂ ਦਾ ਧੰਨਵਾਦ ਕਰਦਾ।
ਸੁਨੇਹਾ ਕੀ ਹੈ ਕਿਸਾਨ ਵੀਰਾਂ ਨੂੰ ਵੀ ਤੁਸੀਂ? ਆਪਣੇ ਆੜ੍ਹਤੀ ਵੀਰਾਂ ਨੂੰ ਜਾਂ ਕਿਸਾਨ ਵੀਰਾਂ ਨੂੰ ਕੋਈ ਸੁਨੇਹਾ ਹੈਗਾ?
ਵੇਖੋ ਜੀ, ਸੁਨੇਹਾ ਜਿੱਥੇ ਕਿਸਾਨ ਵੀਰਾਂ ਨੂੰ ਸੁਨੇਹਾ, ਕਿਸਾਨ ਵੀਰਾਂ ਨੂੰ ਤੇ ਆਉਣ ਵਾਲੀ ਫਸਲ ਦਾ ਹੀ ਸੁਨੇਹਾ ਮੇਰੇ ਵੱਲੋਂ ਵੀ ਜਿਹੜਾ ਮੋਇਸਚਰ ਤੋਂ ਰਾਏ ਜੋ ਸਰਕਾਰ ਨੇ ਬਾਰਾਂ ਤੇਰਾਂ ਮੋਇਸਚਰ ਲੈਣਾ ਉਹ ਕਣਕ ਮੰਡੀਆਂ ਦੇ ਵਿੱਚ ਲੈ ਕੇ ਆਉਣ, ਉਹਦੇ ਨਾਲ ਜਿਹੜੀ ਪਰਚੇਜ ਦੀ ਆ ਵਧੀਆ ਤਰੀਕੇ ਨਾਲ ਹੋ ਸਕੇ, ਕਿਸਾਨਾਂ ਨੂੰ ਮੁਸ਼ਕਲ ਨਾ ਆਵੇ, ਆੜ੍ਹਤੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤੇ ਆੜ੍ਹਤੀ ਵੀਰਾਂ ਨੂੰ ਵੀ ਬੇਨਤੀ ਆ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਪ੍ਰਧਾਨ ਜੀ ਨੇ ਕਿਹਾ ਵਾ, ਸਾਰੇ ਜਿਹੜੇ ਆਪਾਂ ਇੱਕ ਇਕੱਠੇ ਹੋ ਗਏ, ਜੋ ਪ੍ਰਧਾਨ ਜੀ ਸਾਨੂੰ ਪੰਜਾਬ ਤੋਂ ਮੈਸੇਜ ਦਿੰਦੇ ਆ, ਜੇ ਅਸੀਂ ਉਹਦੇ ਮੁਤਾਬਕ ਚੱਲਾਂਗੇ ਤਾਂ ਸਾਡੀਆਂ ਬੜੀਆਂ ਮੁਸ਼ਕਲਾਂ ਨੇ ਉਹ ਫਿਰ ਸਾਰੀਆਂ ਪਹਿਲ ਦੇ ਆਧਾਰ ਤੇ ਹੱਲ ਹੋ ਜਾਣਗੀਆਂ। ਉਹ ਮੈਂ ਆੜ੍ਹਤੀਆਂ ਨੂੰ ਇਹ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਚੱਲੋ, ਹਰ ਮੁਸ਼ਕਲ ਦਾ ਜਿਹੜਾ ਹੱਲ ਉਹ ਉਹ ਪ੍ਰਧਾਨ ਜੀ ਸਾਡੇ ਬੈਠੇ ਨੇ, ਮੈਂ ਇੱਥੇ ਜ਼ਿਲ੍ਹੇ 'ਚ ਬੈਠਾ, ਬਹਿਲ ਸਾਹਿਬ ਬੈਠੇ ਨੇ, ਹਰ ਆੜ੍ਹਤੀ ਦਾ ਜਿਹੜਾ ਜੋ ਬਣਦਾ ਉਹ ਹੱਲ ਉਹ ਕਰਾ ਕੇ ਦਾਂਗੇ, ਜੋ ਉਹਦਾ ਮਾਨ ਸਤਿਕਾਰ ਹੋਊਗਾ ਉਹ ਪੂਰਾ ਕਰਾਂਗੇ।
ਪਹਿਲਾਂ ਸਭ ਤੋਂ ਤੇ ਮੈਂ ਆਪਣੇ ਅੰਮ੍ਰਿਤਸਰ ਵੱਖ-ਵੱਖ ਮੰਡੀਆਂ ਤੋਂ ਆਏ ਪ੍ਰਧਾਨ ਸਾਹਿਬਾਂ ਦਾ ਧੰਨਵਾਦ ਕਰਦਾ, ਸ੍ਰੀ ਵਿਜੇ ਕਾਲੜਾ ਜੀ ਦਾ ਧੰਨਵਾਦ ਕਰਦਾ, ਛੀਨਾ ਸਾਹਿਬ ਦਾ ਧੰਨਵਾਦ ਕਰਦਾ, ਅਟਾਰੀ ਮੰਡੀ ਤੋਂ ਆਏ ਪ੍ਰਧਾਨ ਧੰਨਵਾਦ ਕਰਦਾ, ਅਜਨਾਲਾ ਮੰਡੀ, ਕੁਕੜਾਂ ਵਾਲਾ ਮੰਡੀ, ਰਾਜਾ ਸੰਸੀ ਮੰਡੀ, ਜੰਡਿਆਲਾ ਮੰਡੀ, ਰਈਆ ਮੰਡੀ ਔਰ ਸਾਰੇ ਪ੍ਰਧਾਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮਜੀਠਾ ਮੰਡੀ ਤੋਂ ਆਏ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ, ਮੌਕਾ ਦਿੱਤਾ। ਔਰ ਮੈਂ ਆਪਣੇ ਆੜ੍ਹਤੀ ਵੀਰਾਂ ਨੂੰ ਵਿਸ਼ਵਾਸ ਦਿਵਾਉਣਾ, ਜ਼ਿਲ੍ਹੇ ਵਿੱਚ ਕੋਈ ਵੀ ਮੁਸ਼ਕਲ ਆਊਗੀ ਆੜ੍ਹਤੀਆਂ ਨੂੰ, ਉਹਦਾ ਉਸੇ ਵੇਲੇ ਸਰਕਾਰ ਨਾਲ ਗੱਲ ਕਰ, ਰਾਈਸ ਮਿਲ ਨਾਲ ਗੱਲ ਕਰਨੀ ਪਵੇ, ਉਸੇ ਵੇਲੇ ਤੁਰੰਤ ਉਹਦਾ ਹੱਲ ਕੀਤਾ ਜਾਊਗਾ ਔਰ ਪਹਿਲ ਦੇ ਆਧਾਰ ਤੇ ਜਿਹੜੀ ਆੜ੍ਹਤੀ ਦੀ ਗੱਲ ਮਨਾਈ ਜਾਏਗੀ।
ਮੈਂ ਗੁਰਪਿੰਦਰ ਸਿੰਘ ਮੰਮਣਕੇ, ਜਨਰਲ ਸਕੱਤਰ ਆੜ੍ਹਤੀ ਐਸੋਸੀਏਸ਼ਨ। ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸਾਡੇ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਅਮਨਦੀਪ ਸਿੰਘ ਛੀਨਾ ਜੀ ਨੇ ਜਿਹੜਾ ਮੈਨੂੰ ਚੌਥੀ ਵਾਰ ਜਿਹੜਾ ਉਹ ਜਨਰਲ ਸਕੱਤਰ ਦਾ ਜਿਹੜਾ ਉਹ ਮੌਕਾ ਦਿੱਤਾ, ਤੇ ਮੈਂ ਛੀਨਾ ਜੀ ਦਾ, ਸਾਰੇ ਵੀਰਾਂ ਦਾ, ਸਾਰੇ ਆੜ੍ਹਤੀਆਂ ਦਾ ਧੰਨਵਾਦ ਕਰਦਾ ਕਿ ਜਿਹੜਾ ਮੈਨੂੰ ਇਹ ਚੌਥੀ ਵਾਰ ਮੌਕਾ ਮਿਲਿਆ। ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਸੀ, ਪ੍ਰਧਾਨ ਜੀ ਨੂੰ ਵੀ ਤੇ ਆੜ੍ਹਤੀ ਵੀਰਾਂ ਨੂੰ ਵੀ, ਕਿ ਮੈਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਛੀਨਾ ਸਾਹਿਬ ਦੇ ਨਾਲ ਜਿੱਥੇ ਵੀ ਕੋਈ ਕਿਤੇ ਜਾਣ ਦਾ ਮੌਕਾ ਮਿਲਿਆ ਤੇ ਮੈਂ ਜ਼ਰੂਰ ਆਪਣਾ ਜਿਹੜਾ ਕੰਮ ਛੱਡ ਕੇ ਵੀ ਛੀਨਾ ਸਾਹਿਬ ਦੇ ਨਾਲ।